ਉਹਨਾਂ ਜਿੰਨੀ ਖਿੱਚ ਚੜਦੀ ਆ, ਮੈਂ ਇੰਨੀ ਸਹਿੰਦਾ ਨਹੀਂ ਕਿਸੇ ਦੀ।
ਆਈ
ਇਹ ਅਮਰ ਦੀ ਤੇ ਚੂਚੂ ਦੀ ਪਸੰਦ ਦਾ ਕੇਕ ਹੈ।
ਚਾਚਾ ਬਾਕੀ ਮੰਮੀ ਲੰਡਨ ਲੰਡਨ ਤਾਂ ਮੰਨ ਗਿਆ, ਨੰਨੇ ਨੇ ਤਾਂ ਮਨਾ ਲਿਆ ਆਪਦਾ ਤੇ।
ਲੈ ਲੈਣਗੇ। ਆਹ ਦੇਖੋ, ਮੈਨੂੰ ਤਾਂ ਪਾ ਰਿਹਾ ਹਜੇ। ਅੰਗੂਰ ਧੋ ਕੇ ਲਿਆ ਕੇ ਦੇ, ਸੇਵਾ ਕਰ ਪਹਿਲਾਂ ਬਣਾਉਣ ਲਈ। ਤੰਗ ਕਰਾਂਗੇ ਥੋੜਾ ਜਿਹਾ ਹਜੇ, ਥੋੜਾ ਜਿਹਾ ਤੰਗ ਕਰਾਂਗੇ ਹਜੇ, ਕੰਟੀਨਿਊ ਜਾਰੀ ਰੱਖੋ।
ਤੇ ਚਲੋ ਗਾਇਸ, ਥੋੜਾ ਜਲੀਲ ਹੋ ਜਾਂਦੇ ਨੂੰ ਤੇ ਬਾਅਦ ਚ ਤੁਹਾਨੂੰ ਮਿਲਦੇ ਹਾਂ।
ਆਹ ਦੇਖੋ ਗਾਇਸ, ਮਨਾਉਣ ਲਈ ਅੰਗੂਰ ਲੈ ਕੇ ਆ ਕੇ ਮੈਂ ਗੋਲੀਆਂ ਵਾਂਗੂ ਚੁਣਿਆ ਵਿੱਚ ਜੇ ਮੈਂ ਰੌਂ।
ਮੰਨ ਜੋ।
ਓ ਜਦੋਂ ਨਾਲ ਬੰਦੂਕ ਤੇ ਨਾਲ ਗੋਲੀਆਂ ਰੱਖੇ ਹੁੰਦੇ।
ਤੇ ਚਲਾਉਣੇ ਕਿਵੇਂ ਆ ਇਹ? ਇਹਦੇ ਚ ਟੰਗ ਟੰਗ ਕੇ।
ਲੈ ਕਰਕੇ
ਆਏ ਆਏ।
ਕਰਕੇ ਦੋ, ਮੰਨ ਜਾ ਹੁਣ, ਮੰਨ ਜੋ।
ਦੇਖਦੇ ਹਾਂ, ਥੋੜੀ ਦੇਰ ਰੁਕ ਜਾ, ਰੋਟੀ ਖਾ ਲੈਂਦੇ।
ਯਾਰ ਤਾਂ ਤੂੰ ਵੀ ਖਾ ਲਾ, ਤੂੰ ਵੀ ਮੰਨ ਜੀ। ਭੁਰਜੀ ਖਵਾ ਕੇ ਉਹਨੂੰ।
ਹਾਂ, ਮੰਨ ਰਿਹਾ, ਮੇਰੇ ਦਿਮਾਗ 'ਚ ਫਰਕ ਨਹੀਂ ਪੈਗਾ।
ਤੂੰ ਵੀ ਖਾ ਲਾ ਯਾਰ, ਮੰਨ ਜਾ ਤੂੰ ਵੀ ਯਾਰ। ਸਾਰਿਆਂ ਨੇ ਖਾਧਾ ਨਾ, ਖਾ ਖਾ ਓਏ, ਖਾ ਨਾ, ਖਾ ਖਾ ਨਾਸਾਂ ਚ ਪਾ ਦੂੰ। ਕੋਈ ਨਾ, ਕੋਈ ਨਾ, ਆਪਾਂ ਦਾ ਮਿਕਸ ਚੱਲਣ ਦੇ।
ਗਾਇਸ, ਆਹ ਦੇਖ ਲਓ।
ਹਾਂ, ਤੂੰ ਬੜੀ ਟੌਰ ਨਾ ਗਿਆ ਸੀਗਾ, ਲੈ ਕੇ ਨਹੀਂ ਗਏ।
ਸਾਨੂੰ ਨਾ ਬੁਲਾਇਓ। ਸਾਨੂੰ ਹੁਣ ਪਤਾ ਲੱਗ ਗਿਆ ਸਭ ਕੁਝ।
ਅਨਿਲ ਦੀ
ਰੀਤ।
ਜਿਹੜੀਆਂ ਪਿੱਠ ਪਿੱਛੇ ਸਾਡੀਆਂ ਗੱਲਾਂ ਹੁੰਦੀਆਂ ਨੇ ਨਾ ਸਾਰੀਆਂ, ਸਾਡੇ ਮੂੰਹ- ਸਾਨੂੰ ਅਗਲਿਆਂ ਨੇ ਦੱਸਤੀਆਂ।
ਅਨਿਲ ਦੀ ਪਤਾ ਲੱਗ ਗਿਆ।
ਸਾਡੇ ਮੂੰਹ ਤੇ ਬੋਲਿਆ ਕਰੋ ਜਿਹੜੀ ਗੱਲ ਕਹਿਣੀ ਹੁੰਦੀ ਹੈ। ਅੱਛਾ, ਤੁਹਾਨੂੰ ਪਤਾ ਹੋਊ ਤੁਸੀਂ ਕੀ ਗੱਲਾਂ ਕਰਦੇ ਹੋ।
ਟੱਟੀ ਖਾਓ। ਆਇਆ ਪਾਗਲ ਆ।
ਜਿਹੜੀ ਗੱਲ ਕਰਨੀ ਸਾਡੇ ਮੂੰਹ ਤੇ ਕਰਿਆ ਕਰੋ, ਪਿੱਠ ਪਿੱਛੇ ਕੀ ਕਰਦੇ ਹੋ?
ਓਏ।
ਇਹੀ ਕਰਦਾ ਮੈਂ ਥੋੜੀ।
ਪੇਟ ਵਿੱਚ ਗੱਲ ਨਹੀਂ ਕਰਦੇ।
ਨੂਨ ਖਾ ਕੇ ਨਹੀਂ ਆਰਾਮ ਕਰੀਦਾ ਗਾ।
ਆਹੋ, ਨਮਕ ਖਾਂਦੇ, ਮੈਂ ਤਾਂ ਨਮਕ ਵਾਲੇ ਅੰਗੂਰ ਖਾ ਰਿਹਾ। ਤੂੰ ਵੀ ਚੁੱਪ ਕਰ ਜਿਆ ਕਰ, ਵੱਜੀ ਜਾਂਦਾ।
ਹੁਣ ਸੋਚਾਂ 'ਚ ਕੀ ਪਿਆ, ਮੈਂ ਕੀ ਗੱਲ ਕੀਤੀ ਆ?
ਇਹੀ ਕਰਦਾ ਮੈਂ ਤਾਂ, ਤੁਹਾਨੂੰ ਪਤਾ ਹੀ ਆ।
ਤੂੰ ਫਿਰ ਕਰਦਾ ਮੈਂ, ਤੂੰ ਉਹਨੇ ਤਾਂ ਕੁਝ ਕਿਹਾ ਵੀ ਨਹੀਂ।
ਕੋਈ ਨਹੀਂ ਸਕਦਾ।
ਇਹ ਤਾਂ ਕੁਝ ਬੋਲ ਵੀ ਨਹੀਂ ਸਕਦਾ।
ਮੋਟੇ ਮੋਟੇ।
ਮੈਨੂੰ ਵੀ ਪਤਾ ਲੱਗਿਆ ਵਾ ਵੈਸੇ ਤਾਂ। ਚਲੋ, ਜੇ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ, ਵਧੀਆ ਗੱਲ ਆ।
ਤੁਸੀਂ ਆਹ ਗੱਲ ਦੱਸੋ ਮੈਨੂੰ, ਤੁਸੀਂ ਇਹ ਕਿਹਦੀ ਗੱਲਾਂ 'ਚ ਯਕੀਨ ਕਰ ਲਿਆ ਕਿ ਮੈਂ ਤੁਹਾਡੀ ਪਿੱਠ ਪਿੱਛੇ ਬੁਰਾਈ ਕਰਦਾ?
ਸਾਡੀ ਸਹੇਲੀ।
ਤੇਰੀ ਸਭ ਤੋਂ ਬੈਸਟ ਫਰੈਂਡ।
ਮੇਰੀ ਬੈਸਟ ਫਰੈਂਡ ਹੋਊਗੀ, ਉਹਨੇ ਕਿਹਾ।
ਭਰਾਵਾ, ਤੈਨੂੰ ਪਤਾ ਹੋਣਾ ਤੂੰ ਕਿਹਦੇ ਕੋਲੇ ਸਾਡੀ ਗੱਲ ਕੀਤੀ ਆ, ਸਕੂਲੇ ਕੀਤੀ ਆ, ਬਾਹਰ ਕੀਤੀ ਆ ਕਿ ਗਲੀ ਵਾਲੀਆਂ ਆਂਟੀਆਂ ਕੋਲ ਕੀਤੀ ਆ, ਕਿਹਦੇ ਕੋਲ ਕੀਤੀ ਆ?
ਦੇਖ ਲਈ।
ਜਿਹੜੀ ਗੱਲ ਆਪਾਂ ਬਲੌਗ 'ਚ ਨਹੀਂ ਕਰਦੇ ਉਹ ਕੀਤੀ ਆ ਤੂੰ, ਜਿਹੜੀ ਗੱਲ ਤੈਨੂੰ ਪਤਾ ਸਾਡੇ ਘਰ ਦੀ।
ਕਿਹਾ
ਮੋਟੇ ਵੀਰੇ ਨੂੰ ਵੀ ਪਤਾ ਹੀ ਆ।
ਸਪੈਸ਼ਲ ਮੈਨੂੰ ਫੋਨ ਆਇਆ
ਵਧਾਈਆਂ ਦੇਣ ਨੂੰ।
ਮੈਨੂੰ ਤਾਂ ਇਹੀ ਕਿਹਾ ਸੀ ਉਹਨਾਂ ਨੇ ਕਿ ਤੂੰ ਆਪਣਾ ਬਲੌਗ ਆਪਣਾ ਬਣਾ ਲਾ ਕੋਈ ਤੇ ਸਾਨੂੰ ਐਡ ਕਰਿਆ ਕਰ, ਤੂੰ ਆਪਣਾ ਚੈਨਲ ਬਣਾ। ਮੈਂ ਕਿਹਾ ਮੇਰੇ ਕੋਲ ਕਿਹੜਾ ਫੋਨ ਹੈ।
ਆ ਤਾਂ ਜਾ, ਗੱਲ ਹੀ ਸੁਣ ਲਾ।
ਹੋਰ ਵੀ ਕੁਝ ਮੰਨ ਜਾ ਹਜੇ।
ਚਲੋ ਛੱਡੋ ਯਾਰ, ਕੋਈ ਨਹੀਂ, ਲੋਕ ਤਾਂ ਬਹੁਤ ਕੁਝ ਬੋਲਦੇ ਆ, ਆਪਾਂ ਨੂੰ ਬੋਲਣ ਦੀ ਲੋੜ ਨਹੀਂ। ਲੋਕ ਤਾਂ ਆਪਣੀ ਜ਼ਬਾਨ ਗੰਦੀ ਕਰਦੇ ਆ, ਆਪਾਂ ਕੀ ਕਰਨੀ ਆ?
ਹਾਂ, LOK ਤਾਂ ਬਹੁਤ ਬੋਲਦੇ ਹੁੰਦੇ ਆ।
ਠੀਕ ਆ, ਆਪਾਂ ਕਿਉਂ ਆਪਣੀ ਜ਼ਬਾਨ ਗੰਦੀ ਕਰਨੀ ਆ? ਠੀਕ ਆ, ਲੋਕ ਤਾਂ ਬਹੁਤ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ।
ਜ਼ਿਆਦਾ ਨਹੀਂ ਬੋਲਦੇ ਤੂੰ।
ਇਹ ਲੋਕਾਂ ਨੂੰ ਆਪਾਂ ਹੁਣ ਭੁੱਲ ਜਾਣਾ।
ਗਾਇਸ, ਆਹੀ ਮੈਨੂੰ ਪੁੱਛ ਸਕਦੇ ਨੇ।
ਗਾਇਸ, ਇਹ ਸਾਨੂੰ ਲੋਕਾਂ ਕੋਲੇ ਭੰਡ ਸਕਦਾ ਵਾ।
ਅਮਰ ਕਹਿ ਕਿ ਜੇ ਨੇਪਾਲ ਕਹਿ ਰਿਹਾ, ਪਾਕਿਸਤਾਨ ਤੇ ਇੰਡੀਆ ਦੇ ਵਿੱਚ ਤਾਰ ਆਜੂ ਕਿ ਦਾਰਾ ਸਿੰਘ ਪਾਕਿਸਤਾਨ ਨਹੀਂ ਜਾਊ?
ਆਹੋ।
ਕਹਿ ਰੋਕ ਲਓਗੇ ਆਪ ਤੋਂ ਸਮਝ ਸਕਦਾ ਬਰਬਾਦ ਹੋ ਜਾਣਗੇ।
ਮੰਮੀ ਆ ਛੱਡੋ।
ਇਹ ਠੀਕ ਨੇ।
ਗਾਇਸ ਦੇਖੋ, ਇਹਨਾਂ ਨੇ ਸਕੂਲ ਦੀਆਂ ਗੱਲਾਂ ਸ਼ੁਰੂ ਕਰ ਲਈਆਂ। ਚੱਲ ਅਸੀਂ ਬੰਦ ਕਰਤਾ ਤੇ ਹੁਣ ਅਸੀਂ ਅਮਰ ਨੂੰ ਇੱਕੋ ਹੀ ਗੱਲ ਕਹਿੰਦੇ ਆ, ਜਿਹਨੇ
ਚੂਚੂ ਪਾਣੀ ਦੇ ਦੇ।
Happy Valentine, happy Valentine day, happy Valentine day.
ਸਾਨੂੰ ਦੱਸਿਆ ਵਾ ਨਾ, ਸਾਨੂੰ ਪਤਾ ਵਾ।
मैं भी कहूंगा हैप्पी ब्लेंडर डे।
ਨਹੀਂ, ਤੂੰ ਪੈਸੇ ਲੈ ਕੇ ਆਇਆ ਅੱਜ? ਤੂੰ ਪੈਸੇ ਲੈ ਆਇਆ?
हम तो फकीर आदमी है, झोला उठा के चल भी।
ਪੈਸੇ ਮੈਂ ਕਹਿਣਾ
ओ मैं झोला ਉੱਥੇ ਹੀ ਸਕੂਟਰੀ ਤੇ ਗਿਆ।
ਮੇਰਾ ਬੈਗ ਕਿੱਥੇ ਆ?
ਆਹ ਤੇ ਬਾਹਰ ਪਿਆ ਵਾ। ਕਿਸ ਲੈ ਕੇ ਆਇਆ?
ਨਹੀਂ, ਤੂੰ ਵੈਸੇ ਕੋਈ ਗੱਲ ਕੀਤੀ ਹੈ ਕਿਸੇ ਕੋਲੇ?
ਤੇਰੇ ਨੇ ਆਵਾਜ਼ ਕੋ ਡੋਡ ਹੋ ਗਿਆ ਤੇਰਾ।
ਸੌਂ ਖਾ।
इधर हम तो फकीर आदमी है, झोला उठा के चल दिए हैं जिधर मर्जी।
ਬਾਅਦ ਤੋਂ ਬਾਅਦ ਇਹ ਕਿਹਾ ਹੋਊਗਾ ਕਿ ਚੀਮਾ ਪਾਗਲ ਆ, ਇਹਦਾ ਹਿੱਲਿਆ ਹੈਗਾ।
ਪੱਕਾ ਤੂੰ ਕੁਛ ਨਹੀਂ ਕਿਹਾ?
ਜੱਗੀ ਤਾਂ ਹਿੱਲਿਆ, ਜੱਗੀ ਤਾਂ ਸ਼ਦਾਈ ਆ।
ਫਿਰ ਅਗਲੇ ਤੇ ਆਪਾਂ ਹਮਲਾ ਕਰ ਦਈਏ,
ਇੱਕ ਕਚਹਿਰੀ ਕੋਡ ਲੈ
ਬੰਦ ਕਰੋ।
ਮੂੰਹ ਤੇ ਕਰਾ ਦਈਏ।
ਇਹ ਚੂਚੀ ਪਾਣੀ
ਗੱਲ ਵੀ ਦੱਸ ਦੋ ਨਾ ਇੱਕ ਵਾਰ ਨੂੰ।
ਉਹ ਲਿਆ ਉੱਠ ਕੇ।
ਯਾਰ
ਵੈਸੇ ਤਾਂ ਮੈਂ ਕੁਝ ਕਿਹਾ ਨਹੀਂ ਫਾਲਤੂ।
ਪਹਿਲਾਂ ਮੈਂ ਕੁਛ ਕਿਹਾ ਸੀ।
ਹਾਂ, ਪੱਕਾ ਨਹੀਂ ਕੁਛ ਕਿਹਾ?
ਯਾਰ ਇਤਨਾ ਹੋ, ਇਤਨਾ ਹੋ।
ਚਲੋ ਜੀ, ਗੱਲ ਹੈ ਵੀ ਦੱਸ ਦੋ।
ਲੈ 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 ਖਾਣਾ ਘੱਟ ਚਲ ਆ ਫਿਰ
ਡੇਲੇ ਕੱਢ ਦੂੰ ਮਾਰ ਕੇ ਚੱਲ।
ਚਲੋ ਗਾਇਸ, ਸ਼ਾਇਦ ਇਹਨੂੰ ਆਪਦੇ ਆਪ ਤੇ ਪੂਰਾ ਭਰੋਸਾ ਵਾ।
ਚੀਮੇ ਤੇਰੇ ਨਾਲ ਮੈਂ ਚਲ ਗਿਆ ਨਾ, ਫਿਰ ਮੈਂ ਤਾਂ ਗਈ ਫਿਰ ਦੁੱਧ ਲੈਣ ਨੂੰ ਮੈਂ ਇੱਕ ਵਾਰੀ ਆ ਜਾਣਾ ਨਾ।
ਗਾਂਹ ਤੋਂ ਇਹ ਵੈਸੇ ਕਹਿੰਦਾ ਵੀ ਮੈਂ ਗੱਲ ਨਹੀਂ ਕਰੂੰਗਾ,
ਵੈਸੇ ਮੈਂ ਹੁਣ ਵੀ ਨਹੀਂ ਕੀਤੀ।
ਭਰਾਵਾ, ਮੈਂ ਕਿਹਾ ਸਾਰੇ ਰੁੱਸੇ ਪਏ, ਤੈਨੂੰ
ਮੰਮੀ, ਮੰਮੀ,
ਕਹਿੰਦਾ ਮੈਂ ਕਰਦੀ ਨਹੀਂ।
ਬਸ ਮੈਂ ਵੀ ਰੋਸੀ ਜਾਣਾ ਕੋਈ
ਵੀ ਪਤਾ ਹੀ ਆ।
ਯਾਰ ਜਿਹੜੇ ਕੰਮ ਇਹ
ਟਾਈਮ
ਰੁੱਸ ਗਏ।
ਯਾਰ ਚੁੱਪ ਕਰ ਇੱਕ ਮਿੰਟ।
ਕਰ ਜਾ, ਮੈਨੂੰ ਆਪਣੀ ਗੱਲ ਕਰ ਲੈਣਾ, ਤੂੰ ਆਪਣੀ ਗੱਲਾਂ ਕਰ।
ਕਿਵੇਂ ਲੜਨ ਲੱਗੇ ਹੋਇਆ ਕੁੱਕੜਾਂ ਵਾਂਗੂ।
ਨਹੀਂ ਜੀ।
ਹਾਏ, ਮੇਰਾ ਸਿਰ ਘੁੰਮਣ ਲੱਗ ਗਿਆ ਮਨ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਮੇਰਾ।
ਗੱਪ ਨਹੀਂ ਅਸੀਂ ਮਾਰਦੇ, ਗੱਪ ਸਾਨੂੰ ਮਾਰਦੇ।
ਮੰਮੀ, ਮੰਮੀ ਇੱਧਰ।
ਕਮੈਂਟ ਮਾਰਿਆ ਕਿਸੇ ਨੇ? ਕਮੈਂਟ ਮਾਰਿਆ ਕਿਸੇ ਨੇ?
ਮੰਮੀ, ਆਪਾਂ ਜਿਹੜਾ ਆਪਾਂ ਕੰਮ ਕਰਨ ਨੂੰ ਵੀਰੇ ਨੂੰ ਬੁਲਾਇਆ ਵਾ ਉਹ ਕਰੋ।
ਤੂੰ ਲਿਆ ਪਹਿਲਾਂ 150 ਰੁਪਈਆ।
500 ਰੁਪਏ ਦੇ ਐਂ ਕਰ, ਮੈਂ ਆਂਟੀ ਨੂੰ ਦੇ ਦੀ ਉਹਦੇ ਵਿੱਚ। ਫੇਰ ਪੈਰ ਪੈਰ ਤੇ ਮੁੱਕਰਦੇ ਹੋ ਯਾਰ।
ਚੱਲ 100 ਤੂੰ ਪਾ, 100 ਤੂੰ ਪਾ, 100 ਮੈਂ ਪਾਉ, 100 ਚੂਚੂ ਪਾਉ, 100
ਗੱਲ ਕਰਨੀ ਹੈ ਮੈਂ ਕੋਈ।
ਕਿਹਦੇ ਨਾਲ ਕਰਨੀ ਆ?
ਰੀਤਾ ਪਾਉ।
ਇਹਨੂੰ ਅਕਲ ਉਕਲ ਹੈ ਕਿ ਨਹੀਂ?
ਐਡਾ ਨੁਕਸਾਨ ਕਰ।
ਇੰਨਾ ਵੱਡਾ ਤੂੰ ਨੁਕਸਾਨ ਕਰਤਾ।
ਅਜਾ ਪੁੱਛ ਲੱਗੀ।
ਮੈਂ ਉਹਨਾਂ ਨੂੰ ਕਿਹਾ ਸੀ
ਤੈਨੂੰ ਕੱਲੇ ਦਹੀਂ ਲੈਣ ਭੇਜਿਆ ਸੀਗਾ,
ਮੈਂ ਉਹਨਾਂ ਨੂੰ ਕਿਹਾ ਸੀ ਮੈਂ ਨਹੀਂ ਚਲਾਉਣਾ, ਕਹਿੰਦੇ ਲੈ ਜਾ ਲੈ ਜਾ।
ਫਿਰ ਤੁਹਾਡੀ ਵੀ ਤਾਂ ਗਲਤੀ ਆਈ।
ਮਾੜੀ ਗੱਲ, ਅਸੀਂ ਕੀ ਕਰੀਏ?
ਕੱਲੇ ਦਹੀਂ ਲੈਣ ਵਾਸਤੇ ਤੁਸੀਂ ਇਹਨੂੰ ਜਹਾਜ਼ 'ਚ ਭੇਜਤਾ।
ਮੈਂ ਕਿਹਾ ਸੀ ਅਮਰ ਨੂੰ ਲੈ ਜੀ ਨਾਲ।
ਤੇ ਤੇਰੇ ਦਿਮਾਗ 'ਚ ਤਾਂ ਆਇਆ ਨਹੀਂ ਕਿ ਅਮਨ ਨੂੰ ਫੋਨ ਕਰਦਾ ਕਿ ਅਮਰ ਉਧਰੋਂ ਰਾਹ 'ਚ ਹੀ ਦਹੀਂ ਫੜ ਲਿਆਊਗਾ ਤੇ ਤੇਲ ਬਚ ਜੂਗਾ।
ਦਹੀਂ ਤਾਂ ਮੈਂ ਫੇਰ ਨਹੀਂ ਲੈ ਕੇ ਮੁੜਿਆ, ਤੇਰੇ ਘਰ ਵਾਲੀ ਹੁੰਦਾ ਸੀ।
ਜਹਾਜ਼ ਤਾਂ ਰਾਹ 'ਚ ਕ੍ਰੈਸ਼ ਹੋ ਗਿਆ।
ਜਹਾਜ਼ ਗਾਇਸ ਦੇਖੋ, ਇਹਨੇ ਸਾਰਾ ਤੋੜਤਾ ਗਾਇਸ, ਇੱਧਰ ਨਿਗਾਹ ਦੋ, ਸਾਰਾ ਜਹਾਜ਼ ਤੋੜਤਾ ਇਹਨੇ। ਸਿੱਧੇ 25-30 ਕਰੋੜ ਦਾ ਨੁਕਸਾਨ ਕਰਤਾ ਤੂੰ।
ਛੋਟਾ ਨਹੀਂ, ਮੋਟਾ ਨਹੀਂ।
ਇਹ ਫੇਰ ਵਿੰਗੀ ਬੋਲੀ, ਮੈਂ ਗੱਲ ਕਰ ਰਿਹਾ ਨਾ।
ਬਿੰਗਾ ਬਿੰਗਾ।
ਤਾਂ ਤੂੰ ਦੱਸ ਹੁਣ ਮੈਂ ਕਿੱਦਾਂ 25 ਕਰੋੜ ਰੁਪਏ ਭਰੂੰਗਾ? ਪਹਿਲੇ ਹੀ ਲੋਨ ਤੇ ਲਿਆਂਦਾ ਸੀ।
ਕਿਸ਼ਤਾਂ ਜੇ ਲਿੱਤੀਆਂ ਨਹੀਂ।
ਹੁਣ ਅਗਰ ਵੀਰੇ ਨੂੰ ਚੱਕ ਲੈਣਾ ਪਤਾ ਉਹਨਾਂ ਨੇ।
ਨਹੀਂ, ਮੈਂ ਜੇ ਕੁਝ ਕਹਿੰਦਾ ਨਹੀਂ ਪੈਸਿਆਂ ਪਿੱਛੇ ਤਾਂ ਮੈਨੂੰ ਨੁਕਸਾਨ ਹੀ ਕਰਾਈ ਜਾਏਗਾ। ਤੈਨੂੰ ਮੈਂ ਕਿਹਾ ਨਾ ਮੇਰੇ ਬਿਨਾਂ ਕਿਸੇ ਜਹਾਜ਼ ਬਾਹਰ ਨਹੀਂ ਕੱਢਣਾ ਹੈ।
ਤੇ ਹੁਣ ਕੀ ਫਾਇਦਾ ਟੋਟੇ ਟੋਟੇ ਕਰਦੇ ਤੂੰ ਇਹਦੇ, ਅੱਗ ਲੱਗ ਗਈ ਇੱਥੇ ਤਾਂ।
ਅੱਗ ਲੱਗੀ।
ਚੂਚੂ।
ਤੈਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਨਹੀਂ? ਮੇਰੇ ਡਾਇਲੋਗ ਮੇਰੇ ਤੇ ਹੀ ਮਾਰਦੇ ਹੋ ਤੁਸੀਂ। ਮੈਂ ਤੈਨੂੰ ਦੱਸ ਰਿਹਾ, ਮੈਨੂੰ ਨਾ ਜਿੰਨੀ ਖਿੱਚ ਚੜਦੀ ਆ, ਮੈਂ ਇੰਨੀ ਸਹਿੰਦਾ ਨਹੀਂ ਕਿਸੇ ਦੀ।
ਆਈ ਫਿਰ
ਲੈ ਤੈਨੂੰ ਦੋ ਦੇ ਦੇ ਹੁਣ, ਨਿਊ ਮਾਡਲ ਹੈ।
ਇਹ ਕੀ ਐਰੋਪਲੇਨ ਆ ਗਿਆ?
ਨਿਊ ਮਾਡਲ ਹੈ।
ਨਿਊ ਮਾਡਲ ਦਾ, ਜਿਹੜਾ ਅੱਗੇ ਨੂੰ ਵੀ ਜਾ ਰਿਹਾ, ਪਿੱਛੇ ਨੂੰ ਵੀ ਜਾ ਰਿਹਾ, ਵਿੱਚ ਹੀ ਖੜਾ ਰਹਿਣਾ ਇਹਨੇ ਤਾਂ।
ਆ ਦੇਖੀ ਅੱਗ ਬਾਰੇ ਪਤਾ ਕਿਉਂ ਫਲਾਈ ਆ ਗਾਇਸ?
ਅੱਜ ਬਲੈਂਡਨ ਟੈਂਡਨ ਡੇ ਆ।
ਗਾਇਸ, ਇਹ ਬਲੈਂਡਰ ਟੈਂਡਰ ਡੇ ਮਨਾਉਣ ਲੱਗੇ ਆ। ਇੱਧਰ ਮੈਂ ਸਫਾਈਆਂ ਕਰਦੀ ਪਈ ਸੀ।
ਗਾਇਸ, ਸਿੰਗਲ ਬੰਦੇ ਵੀ ਦੇਖ ਲਓ।
ਭੈਣ ਨੂੰ ਮੈਂ ਨਹੀਂ ਬਣਾਉਂਦਾ।
ਤੂੰ ਫਿਰ ਮੈਂ ਨਾ ਤੇਰੇ ਗਾਈ ਪਹਿਲਾਂ ਬੰਦੂਕ ਦੇਖ ਲਓ, ਮੈਂ ਗੋਲੀ ਮਾਰ ਦੂੰ ਤੇਰੇ। ਇੱਧਰ ਨੂੰ ਆ, ਮੇਰੇ ਰਿਐਕਸ਼ਨ ਵੀ ਦੇਖ ਲਓ।
ਓਏ ਭੈਣ ਨੂੰ ਡਿੱਗਾ ਵਾ। ਤੇ ਗਾਇਸ, ਚਲੋ ਆਪਾਂ ਹੁਣ ਕਰ ਲਈਏ ਤਿਆਰੀ ਬਲੈਂਡਰ ਟੈਂਡਰ ਡੇ ਦੀ। ਆ ਤੇ ਇਹਨਾਂ ਨੇ ਖਲਾਰਾ ਪਾਇਆ ਵਾ, ਸਫਾਈ ਕਰਕੇ ਤੇ ਬਲੈਂਡਰ ਟੈਂਡਰ ਡੇ ਮਨਾਉਣ ਲੱਗੇ, ਫੇਰ ਮਿਲਦੇ ਆ। ਗਾਇਸ, ਚੂਚੂ ਸਾਡਾ ਕੇਕ ਲੈ ਕੇ ਆਇਆ।
ਟੁੱਟ ਗਈ ਨੰਨੇ, ਟੁੱਟ ਗਈ, ਸੌਰੀ।
ਗਾਇਸ ਦੇਖ, ਵਾਓ, ਕਿੰਨਾ ਘੈਂਟ ਆ ਇਹ। ਦੇਖਣਾ ਸਾਰਿਆਂ ਨੇ, ਚੂਚੂ ਦੀ ਬਾਹਲੀ ਘੈਂਟ ਪਸੰਦ ਆਏ, ਸੋਹਣਾ ਹੈ ਦੇਖ।
ਉਹ ਫੁੱਲ ਚੱਕ ਕੇ ਨਾ ਸਿਰ ਤੇ ਲਾ ਲਈ ਚੁੱਚੂ, ਉਹ ਫੁੱਲ ਚੱਕ ਕੇ ਸਿਰ ਤੇ ਲਾ ਲਈ।
ਰੁਕ ਜਾ, ਰੁਕ ਜਾ। ਘੈਂਟ ਆ। ਇਹਨਾਂ ਨੇ ਪਹਿਲਾਂ ਹੀ ਰਿਵੀਲ ਕਰ ਦੇਣਾ, ਇਹਨਾਂ ਨੇ ਆਪਦੀਆਂ ਸਟ੍ਰਿਕਾਂ ਪਾ ਦੇਣੀਆਂ ਨੇ।
ਸਟ੍ਰਿਕਾ ਸਟਰੁਕਾ ਨਹੀਂ, ਮੈਂ ਪਾਉਂਦੀ, ਮੈਂ ਤਾਂ ਸਟੋਰੀ ਵਾਲੀ ਬੰਦੀ ਹਾਂ।
ਬੰਦੇ ਮੀਨਾ ਦੇਖ ਲੈ, ਮੀਨਾ ਦੇਖ।
ਕੱਲੀ ਨੇ ਖਾਣੀ ਆ ਖਾਣੀ। ਹਾਫ।
ਅੱਛਾ ਹੈ।
ਜਿਹੜਾ ਦੁੱਖ ਨਾ ਆਪਾਂ ਹਾਫ ਇੱਥੇ ਕਰਦੇ ਨੇ ਦੋਨੋਂ ਸਾਈਡ ਬਾਅਦ ਚ।
Thank you. हाँ, सारे वहां पर रखो तभी ना अच्छा लगेगा। वो सारे सजाओ।
ਹਾਂ, ਉੱਥੇ ਰੱਖ।
ਹਾਏ ਹਾਏ, ਗੁਬਾਰਾ ਲੱਗ ਗਿਆ ਨਾਲ।
ਗੁਬਾਰਿਆਂ ਨੂੰ ਮਾਰੋ ਗੋਲੀ ਉਹ।
ਆਹ ਵਾਲਾ ਚੂਚੂ ਨੂੰ ਮਿਲਿਆ। ਕਿੰਨਾ ਘੈਂਟ ਆ ਨਾ। ਇੱਥੇ ਰੱਖ ਲਿਆ ਆਈ ਆਪਾਂ। ਆ ਰੀਤ ਚੱਕੀਆਂ। ਹਾਂ,
ਫੜੋ, ਗਾਇਸ, ਇੱਧਰ ਹੋ ਰਿਹਾ ਸਾਡਾ।
ਉੱਤੇ ਨਾ ਡਿੱਗ ਪਈ। ਅੱਛਾ
ਡਿੱਗੇ ਨਹੀਂ ਹੋਣੀ ਮੈਨੂੰ ਲੱਗਦਾ, ਮੈਨੂੰ ਲੱਗਦਾ ਡਿੱਗ ਨਾ ਜਾਵੇ।
ਹੈ, ਤੁਹਾਨੂੰ ਪਤਾ ਆ ਬੋਤਲ ਚ ਉਹ ਕਰਿਆ ਹੋਇਆ ਵਾ, ਬਣਾਇਆ ਹੋਇਆ। ਇਹ ਅਮਰ ਨੇ ਕੱਲ ਆਪ ਬਣਾਇਆ, ਮੈਨੂੰ ਲੱਗਦਾ ਇਹ ਉਹੀ ਹੈ ਨਾ। ਅਮਰ ਨੇ ਕੱਲ ਆਹ ਆਪ ਬਣਾਇਆ ਵਾ।
ਬੜਾ ਡੈਕੋਰੇਟ ਕੀਤਾ ਵਾ।
ਹਾਂ, ਮੈਨੂੰ ਦੱਸਿਆ ਸੀ, ਕਿਹਨੇ ਦੱਸਿਆ ਸੀਗਾ?
ਅਸੀਂ ਪਹਿਲਾਂ ਇੱਥੇ ਵੈਲੈਂਟਾਈਨ ਡੇ ਲਿਖਾਉਣ ਲੱਗੇ ਸੀਗੇ, ਫਿਰ ਉਹ ਕਹਿੰਦੇ Valentine day.
ਆਹ ਤੇ ਲਿਖਿਆ ਤਾਂ ਹੋਇਆ ਬਾਅਦ, ਆਹ ਤੇ ਤਾਂ ਲਿਖਿਆ।
ਉਹ ਯਾਰ, ਵੈਲੈਂਟਾਈਨ ਡੇ ਨਹੀਂ, Valentine day, Valentine day ਨਾ ਕਹਿ।
ਹਾਂ, blender London tendon day, ਲੰਡਨ ਟੈਂਡਨ ਡੇ। ਉਹਨਾਂ ਨੂੰ ਬੁਲਾ, ਉਹਨਾਂ ਨੂੰ ਕਿ ਆ ਜਾਓ। ਆ ਇਹਨਾਂ ਨੂੰ ਕਿੱਥੇ ਰੱਖੀਏ? ਆਈ ਰੱਖ ਦੇਣਾ ਇਹ।
ਅੱਜ ਰਾਤ ਨੂੰ ਮੈਂ ਠੰਡੀ ਖਾਣੀ।
ਉਹ ਟੇਪ ਹੈ ਨਹੀਂ, ਐ ਕਰਕੇ ਇਹਨੂੰ ਟੇਪ ਨਾਲ ਇੱਥੇ ਲਾ ਦੇਣੇ। ਕੀ ਹੁਣ ਦੇਖਿਆ
ਮੈਂ ਐ ਕਰਕੇ ਹੈ ਕਿ ਆਹ ਚ ਕਿਵੇਂ ਤਾਂ ਬਾਅਦ ਚ ਦੇਖੋ ਸਾਰੇ।
ਕੇਕ ਕਿੱਦਾਂ ਦਾ ਵਾ?
ਓਏ ਮੰਮੀ ਦੀਆਂ ਇਹ
ਯਾਰ ਮੰਮੀ ਦੀ ਚੀਜ਼ਾਂ 'ਚ ਨਾ ਹੱਥ ਪਾਓ।
ਆਓ ਵਾਪਸ ਰੱਖੋ।
ਆ ਕੀ ਆ ਉੱਤੇ ਸੱਟਤੀਆਂ?
ਇਹ ਥੱਲੇ ਨੂੰ ਇਹਦੇ ਵਿੱਚ ਫੋਨ ਲਾਇਆ।
ਪਾਪਾ
ਆ ਲੈ ਇੰਨੇ ਆ ਦੇਖ ਲਓ, ਆ ਕੇਕ ਖਰਾਬ ਕਰਤਾ ਗਾਈਸ ਆ ਕੁੜੀਆਂ ਨੇ।
ਬਸ।
ਕੋਈ ਨਾ, ਚਲੋ।
ਉਹ ਵੀ ਰੱਖ।
ਹਲੋ ਜੀ,
ਆ ਦੋ ਚਾਕਲੇਟ ਉੱਤੇ ਸੱਟਤੀਆਂ।
ਆਹ ਦੇਖ ਲਓ, ਸਾਰੀਆਂ ਤੁਹਾਡੇ ਲਈ ਆ ਸਾਰਾ ਕੁਝ।
ਉਹ ਵੀ ਰੱਖ,
thank you.
ਗਵਾਰੇ ਵੀ ਰੱਖ।
ਹਲੋ ਮੰਮੀ ਜੀ, ਚੱਕ ਲਓ।
ਚੱਕ ਲਓ।
ਸਭ ਤੁਹਾਡਾ।
ਵਾਓ, ਕਿੰਨਾ ਘੈਂਟ ਲੱਗਦਾ।
Thank you, thank you.
ਓਏ ਇੱਕ ਮਿੰਟ, ਇੱਕ ਮਿੰਟ, ਇਹ ਕਿੱਥੋਂ ਫੋਟੋ ਆਉਣੀ ਹੈ?
ਇੱਕ ਹੋਰ ਚਾਕਲੇਟ ਰੱਖ ਦੇ।
ਇੱਥੇ। Thank you.
ਤੁਹਾਨੂੰ ਦੋਨਾਂ ਨੂੰ ਖੜਾ ਹੋ।
ਅਸੀਂ ਸਾਰਾ ਕੁਝ ਐਟ ਏ ਟਾਈਮ ਕੀਤਾ, ਕੁਛ ਨਹੀਂ ਪਲਾਨ ਸੀਗਾ।
ਕੋਈ ਪਲਾਨ ਨਹੀਂ ਸੀ।
ਹੈਂ, thank you,
ਇਹ ਸਾਰਾ ਤੁਹਾਡੇ ਵਾਸਤੇ ਆ, ਹੋਰ ਕਿਸੇ ਵਾਸਤੇ ਨਹੀਂ।
Thank you ਗਾਇਜ਼.
ਸਾਡਾ ਵੈਲੈਂਟਾਈਨ, ਸਾਡਾ ਵੈਲੈਂਟਾਈਨ, ਸਾਡਾ ਉਹ ਆਂਟੀ ਜੀ,
ਇੱਧਰ ਆਡੀਅੰਸ ਬਹੁਤ ਖੜੀ ਹੈ, ਦੋ ਤਿੰਨ ਜਣੇ ਦੇਖ ਲੈ।
ਸਾਡੀ ਵੈਲੈਂਟਾਈਨ
ਸਾਡਾ ਵੈਲੈਂਟਾਈਨ ਸਾਡੀ ਮਾਂ ਜੱਟੀ ਏ।
ਆਏ ਹੋਏ,
ਵਰਗਾ ਦੀ ਉਹ ਇੱਕ ਥਾਂ ਜੱਟੀਏ, ਸਾਡਾ ਵੈਲੈਂਟਾਈਨ ਸਾਡੀ ਮਾਂ ਜੱਟੀਏ।
ਤੂੰ ਦਿੱਤਾ ਕੀ ਯਾਰ ਪਹਿਲਾਂ
ਆ ਇੱਧਰ ਫੜ ਕੇ ਬਣਾ।
ਯਾਰ
ਆ ਪਹਿਲਾਂ ਆਹ ਸਾਫ਼ ਕਰ ਲਓ ਨਾ।
ਆਂਟੀ ਧੋ ਕੇ ਲੈ ਕੇ ਆਵੋ।
ਆ ਮੈਂ ਕੱਟਾਂ?
ਹਾਂਜੀ, ਕੱਟ ਦੋ।
ਕੱਟ ਦੋ
ਤੁਸੀਂ
ਆ ਲਾਈਟ ਤੋਂ
ਇਧਰੋਂ ਕੱਢ।
ਯਾਰ, ਇੱਕ ਮਿੰਟ, ਪਹਿਲਾਂ ਮੇਰੀ ਫੋਟੋ ਕਰਕੇ ਇੱਕ ਨਾਲ।
ਪਰੇ ਹੋ ਜਾਣਾ।
ਔਰ ਇਹ ਤਾਂ ਖੜ ਜਾਏ।
ਲੈ ਲੈ ਭਰਾਵਾ, ਕੱਟੇ ਹੋਏ ਤੇ ਥੋੜੀ ਖਿੱਚਣੀ ਆ। ਲੈ ਕੱਟ ਦੇ ਪੁੱਤ, ਕਰ ਦੇ ਫੋਟੋ ਇਹਦੀ।
ਹਾਂ,
ਆਪਾਂ ਵੀ ਦਿਖਾਈ ਲੈਣਾ।
ਅਮਰ ਵੀ ਸਾਈਡ ਹੋਵੋ।
ਓਏ ਹੋਏ,
ਮੈਂ ਆਪ ਕੁੜੀਆਂ ਤੋਂ ਖਿੱਚ ਕੇ ਮੰਗਾ ਮੰਗਾ ਖਾਂਦਾ ਰਿਹਾ।
ਗਾਇਸ, ਮੈਂ ਫੋਟੋ ਕਰਾ ਲਈ। ਮਮਾ, ਅੱਲੋ ਆਪਣਾ ਕੇਕ ਵਾਪਸ ਲੈ ਲਓ।
Thank you.
ਚਲੋ ਫਿਰ ਚੁੱਚੀ ਤੁਸੀਂ।
ਇਹ ਕੇਕ ਦੇਖੋ, ਮੈਨੂੰ ਚੂਚੂ ਨੇ ਦਿੱਤਾ ਵਾ।
ਓ ਇੱਧਰ ਪੁੱਤ, ਇੱਕ ਮਿੰਟ ਦੇਖੀ, ਮੈਂ ਵੀ ਦਿੱਤਾ ਆਂਟੀ ਜੀ, ਝੂਠ ਨਾ ਮਾਰੋ
ਇੱਧਰ ਬੂਥੀ ਕਰੀ ਕਹਿੰਦਾ।
ਮਮਾ, ਚੂਚੂ ਦਾ ਬਰਗਰ ਦੀ ਪਸੰਦ ਆ, ਮੈਂ ਦੂਜਾ ਲੈਣ ਨੂੰ ਕਹਿ ਰਿਹਾ ਸੀਗਾ ਜਿਹੜਾ ਆਪਾਂ YouTube ਲਈ
ਏਦਾਂ।
ਠੀਕ ਹੈ ਗਾਇਜ਼, ਇਹ ਅਮਰ ਦੀ ਤੇ ਚੂਚੂ ਦੀ ਪਸੰਦ ਦਾ ਕੇਕ ਹੈ, ਠੀਕ ਹੈ।
ਲੈ ਕੇ ਆਏ ਸੀਗੇ।
ਠੀਕ ਹੈ,
Thank you, love you ਮੇਰਾ ਬੱਚਾ, ਲਵ you ਮੇਰਾ ਬੱਚਾ। ਠੀਕ ਹੈ, ਠੀਕ ਹੈ ਜੀ, ਚਲੋ ਵੀ ਹੈਪੀ
ਚਲੋ ਫਿਰ।
ਜਲੀ ਨਾ, ਜਲੀ ਨਾ,
ਬਲੈਂਡਡ ਟੈਂਡਰ ਡੇ। ਕੀ ਹੋ ਗਿਆ?
ਇਹ ਤਾਂ ਬੈਠ ਵੀ ਨਹੀਂ ਸਕਦੀ।
ਬਹਿ ਜਾ, ਬਹਿ ਜਾ, ਸਾਈਡ ਤੇ ਕਰ ਦੂੰਗਾ, ਕੱਟ ਦਾਂਗੇ।
ਓ
ਬਹਿ ਬਹਿ
ਨਹੀਂ,
ਬਹਿ ਆ ਜਾ
ਯਾਰ, ਜੈਕਟ ਤੇ ਮੇਰੀ ਪਸੰਦ
ਬਹਿ ਜਾ, ਨਹੀਂ ਲੱਗਦਾ, ਬੈਠ ਜਾ।
ਪਤਾ ਲੱਗ ਜਾਣਾ।
ਨਹੀਂ ਜੇ ਆਪਾਂ ਮੂੰਹ ਤੇ ਮੋਤੀ
ਚੂਚੂ,
ਭਰੋਸਾ ਨਹੀਂ,
ਲਾਵਾਂਗੇ।
ਆਏ ਕਰਕੇ ਨਾ, ਆਏ ਕਰਕੇ ਬਹਿ ਜਾ।
ਹਾਂ, ਬਹਿ ਜਾ, ਬਹਿ ਜਾ, ਬਹਿ ਜਾ।
ਭਰੋਸਾ ਨਹੀਂ।
ਉਹ ਲੈ ਲਓ, ਵਾਢੀ ਦੋ, ਲਓ।
ਵਾਢੀ ਦੋ, ਵਾਢੀ ਦੋ।
ਮੈਂ ਤੇ ਮੰਮਾ ਨੇ।
ਲੈ ਲੈ ਲੈ, ਤੂੰ ਲੈ ਲੈ। ਉਹ ਪ੍ਰੀਤ ਦੇਖ ਲੈਂਦੇ, ਉੱਠ ਗਈ।
ਓਏ ਓਏ, ਇੱਕ ਮਿੰਟ।
ਕੀ ਹੋ ਗਿਆ?
ਪ੍ਰੀਤ ਨੂੰ ਬੁਲਾ ਲਓ, ਨਹੀਂ ਤਾਂ ਰੋਣ ਬੋਲਣਗੇ।
ਉਹ ਉਧਰ ਪਿਆ ਸਰਾਣਾ ਪਿੱਛੇ ਤੇਰਾ ਗਿਫਟ। ਯਾਰ ਪ੍ਰੀਤ ਨੂੰ ਫੋਨ ਕਰ ਲੋ, ਕਿੱਥੇ ਆ? ਮੈਂ ਤਾਂ ਉਹਨੂੰ ਫੋਨ ਕੀਤਾ, ਸੁੱਤੀ ਪਈ ਹੂੰ ਹੂੰ ਕਰੀ ਜਾਂਦੀ ਆ।
ਹਾਏ, ਅੱਛਾ, ਓਏ
ਆ 40 ਵਾਲੀ ਚਾਕਲੇਟ ਕਿਹਦੀ ਹੈ, ਮੈਨੂੰ ਦੱਸ ਦੋ। ਉਹ ਤਾਂ ਵੱਧ ਨੇ ਨਾਲੇ।
ਤੇਰੀ ਮੰਮਾ ਕਿੱਥੇ ਆ?
ਉਹ ਆਂਦੇ ਆ।
ਕੀ ਕਹਿੰਦੇ?
2 ਮਿੰਟ ਆਂਦੇ ਇੱਕ ਹੀ ਬਈ।
तू क्या खा रहा था?
ਹਾਏ, ਕੇਕ ਕਿੰਨਾ ਘੈਂਟ ਆ ਯਾਰ।
जा जलेबी के केक।
ਆਂਟੀ, ਪਸੰਦ ਵੀ ਤਾਂ ਦੇਖੋ। ਇੱਕ ਗੱਲ ਮੈਂ ਸੱਚੀ ਗੱਲ ਦੱਸਾਂ ਜੇ, ਚੂਚੂ ਦੀ ਪਸੰਦ ਪਤਾ ਕਿਹੜੀ ਸੀ?
ਅਬ ਜਾ ਕੇ
ਪਲੇਨ ਕੇਕ ਤੇ ਸੀਗੀ। ਮੈਂ ਅੜਿਆ ਸੀ ਇਹਨੇ ਐਂਡ ਤੇ। ਪਤਾ ਚੂਚੂ ਨੇ ਕੀ ਕਿਹਾ ਮੈਨੂੰ? ਚੂਚੂ ਨੇ ਕਿਹਾ, ਚਲੋ ਠੀਕ ਆ, ਤੁਹਾਡੀ ਹੀ ਮੰਨ ਲੈਂਦੇ ਆ, ਅਸੀਂ ਲੈ ਲਵਾਂਗੇ। ਤੁਹਾਡੀ ਤਾਂ ਨਿਗਾਹ ਹੀ ਅੜ ਗਈ ਇਹਦੇ ਤੇ।
ਗੱਦੀ ਗਾਇਸ ਗੱਦੀ ਮਾਂ ਆ ਥੋੜੀਆਂ ਜਿਹੀਆਂ ਚਾਕਲੇਟ ਬਚਾ ਕੇ ਰੱਖ ਲਿਓ ਮੇਰੀ ਮੰਮੀ ਲਈ।
ਇਹਦਾ ਵੀ ਪਸੰਦ ਨਹੀਂ ਸੀਗਾ ਵੈਸੇ। ਹਾਂ,
क्या
ਮੈਂ ਤੇ
ਕਿਉਂ?
ਬਹੁਤ ਪਸੰਦ ਆ ਮੇਰੀ ਮੰਮੀ ਨੂੰ ਆ ਵੀ।
तो मैं हम लोग क्या करें? तुम मम्मा इनकी पसंद है, तू अपन मम्मी खुद के खरीद के दा।
ਤਾਂ ਆ ਮੈਨੂੰ ਪਸੰਦ ਆ।
ਤੂੰ ਲਿਆ ਖਰੀਦ ਕੇ ਜਲਦੀ ਜਲਦੀ 20-25 ਚਾਕਲੇਟ ਲੈ ਕੇ ਆ ਅੱਜ ਮੰਮੀ ਵਾਸਤੇ ਇਹੋ ਜਿਹੀਆਂ।
ये देखिए। हाँ, जा मम्मी से पैसा मांग के लेकर आओ।
ਅਸੀਂ ਇੱਕ ਵੀ ਨਹੀਂ ਦਿੰਦੇ।
ਹੈਲੋ ਗਾਇਸ, ਆ ਜਾਓ cake ਕੱਟੀਏ।
Birthday to you.
ਯਾਰ ਇੱਧਰ ਨੂੰ ਕਰੋ।
Happy birthday to you.
ਲੈ ਲਓ, ਰੁਕ ਜਾ, ਉਹ ਖੜ ਜਾ ਹੁਣ।
ਯਾਰ ਗਲਤ ਗੱਲ ਹੈ, ਇੱਕ ਸਟੀਲ ਪਾ ਲਾਂਦੇ।
हाय।
ਕੌਣ ਆ ਰਿਹਾ? ਕੋਈ ਨਹੀਂ ਆ ਰਿਹਾ।
Happy Valentine day ਕਹਿਣਾ ਸਾਰਿਆਂ ਨੇ ਤਾੜੀਆਂ ਮਾਰ ਕੇ।
ਜਾ ਯਾਰ, ਨਹੀਂ ਪਾ।
ਉਹ ਕਰ ਕਰ ਰਿਹਾ, ਛੇਤੀ ਕਰ।
Happy birthday.
Guys, ਇੱਕ ਤਾਂ ਸਟ੍ਰੀਕਾਂ ਬਹੁਤ ਪਾਉਂਦੇ ਆ।
ਮੈਂ ਤਾਂ
ਟ੍ਰਿਕਾਂ ਨੇ ਮਾਰ ਲਿਆ ਇਹਨਾਂ ਨੂੰ।
ਆਹ ਦੇਖ ਲੈ, ਉਹ ਲੈ ਲੈ, ਸਾਰਾ ਤੋਂ ਮਗਰੋਂ ਆ ਕੇ ਪਹਿਲਾਂ ਬਣਾ ਲਈ ਉਹਨੇ।
ਤੁਸੀਂ ਸਿਖਾਇਆ ਵਾ ਮੈਨੂੰ, ਮੈਂ ਗੱਲ ਕਰਨਾ।
ਚਾਹ ਚਾਚੀ ਉਰੇ ਆ ਬੱਚੇ ਆਇਆ ਤਾਂ ਕੇਕ ਕੱਟਿਆ ਆਇਆ। ਔਰ ਮੇਰਾ ਕਾਕਾ ਚੋਨਾ।
Happy birthday Guru.
Happy birthday, thank you.
Valentine's day. ਓਏ,
ਲੈ ਮੀਨਾ ਨੇ ਪਟਾਕੇ ਵੀ ਵਜਾ ਤੇ।
ਬਸ ਬਸ ਬਸ।
ਓਏ ਗੁਰੀ ਡਰਦਾ।
ਓਏ ਹਾਂ
ਖਾ ਲੋ।
ਹਾਂ, ਹੈਪੀ ਬਰਥਡੇ ਟੂ ਮੀ।
ਲੋ
ਲੈ ਲਾਡੋ।
ਨਹੀਂ, ਬਰਥਡੇ ਨਹੀਂ ਹੈਗਾ ਗਾਇਸ।
ਖਾ ਲੋ ਕਰੀ।
ਆਏ ਹਾਏ ਮਨਿੰਦਰ, ਕੀ ਖਵਾ ਗਿਆ ਮੋਤੀਆ?
ਓਏ ਮੈਨੂੰ ਤਾਂ ਬੰਦ ਕਰ ਲੈ, ਬੰਦ ਕਰ ਲੈ।
ਉਹ ਮੋਤੀ ਖਾ।
ਗਾਇਸ, ਆ ਦੇਖ ਲਓ, ਆ ਸਾਡਾ ਹੋ ਗਿਆ ਓਏ, ਆ ਗਿਫਟ ਸਾਰੇ
ਚਿੰਮੇ ਚਿੰਮੇ।
ਜਾਤੀ
Happy mama.
Happy birthday Valentine day.
ਇਹ ਤਾਂ ਐ ਲੱਗਦਾ ਜਿਵੇਂ ਇਹਦਾ ਬਰਥਡੇ ਹੁੰਦਾ, ਉਹਦਾ ਮੂੰਹ ਕਿਵੇਂ ਲਬੇੜਿਆ ਵਾ।
ਤੂੰ ਤਾਂ ਨਹੀਂ ਖਾਂਦੀ।
ਮੈਨੂੰ ਨਹੀਂ ਖਾਣਾ।
ਲੈ ਖਾ ਲਾ, ਬਾਅਦ ਚ ਰੋਏਂਗੀ, ਜ਼ਿਆਦਾ ਨਾ ਖਾਈ ਤੂੰ।
ਦੰਦੀ ਵੱਡੀ
अंगुरी मेरी
ਹਰਕਤਾਂ ਛੱਡਦੇ ਨਹੀਂ ਤੁਸੀਂ,
ਫਿਰ ਕਹਿੰਦੇ ਬੋਲਦਾ ਏ।
ਪਤਾ
ਉਹੀ ਤਾਂ ਗੱਲ।
ਮੇਰਾ ਸੋਹਣਾ ਵੀਰਾ, ਵੀਰੇ ਜਦ ਦੰਦੀ ਮਾਰੀ ਨਾ, ਦੇਖ ਲਿਓ, ਜੋ ਦੰਦੀ ਮਾਰ ਤੇ ਦੇਖ ਲਿਓ।
ਨਿਊਜ਼ ਪੇਪਰ ਦੇ ਮਾੜਾ ਜਿਹਾ ਦੇ ਹੁਣ।
ਐ ਕਰ ਲਾ, ਮੈਂ ਜੀਬੀ ਤਾਂ ਆਪੇ ਲਾ ਦੂੰਗੀ।
डरती है।
ਨਾ, ਆਪਦੇ ਬਾਰੇ ਡਰਦੇ ਆ, ਉਹਦੇ ਝੱਟ ਦੇ ਨੇ ਦੰਦੀ ਵੜਤੀ।
हाँ हाँ
ਚਲੋ
ਖੜ ਜਾ ਖੜ ਜਾ, ਇਹ ਚੂਚੂ ਰਹਿ, ਮੇਰਾ ਚੂਚੂ ਰਹਿ ਗਿਆ ਯਾਰ।
ਕੋਈ ਨਹੀਂ ਯਾਰ।
ਤੂੰ ਖਾ ਗਿਆ।
ਅੰਬਰ
ਬੇ
ਅੰਬਰ ਦੇ ਤਾਂ ਗੁੱਟ ਪੈਣੀ ਆ ਬਸ।
ਪਾਗਲਾ, ਤੂੰ ਦੰਦੀ ਕਿਉਂ ਮਾਰੀ?
ਹਾਂ, ਦਰਦ ਹੋਈ ਸੀ ਵਿਚਾਰੇ ਨੇ, ਕੰਟਰੋਲ ਕਰ ਲਿਆ।
कहता है।
ਭੱਜ ਕੇ ਭੱਜ ਕੇ ਆ ਜਾ, ਤੇਰੇ ਹਿੱਸੇ ਦਾ ਹੀ ਨਿਕਲਿਆ ਸਾਰਾ।
ਬੱਬੇ, ਗਲਤ ਗੱਲ ਆ ਆਂਟੀ ਜੀ, ਉਹਨੂੰ ਕੱਲੇ ਨੂੰ।
ਆਏ ਹਾਏ, ਕੀ ਕਰਤਾ ਆ?
ਬੱਬੀ ਸਾਹਿਬ ਕੀਤੀ।
ਮੀਨਾ ਆਂਟੀ ਨੂੰ ਫੜਾਈ ਚੱਕ ਕੇ ਇਹਨੂੰ।
आजा आजा।
ਆ ਜਾ
ਇਹ ਚ ਮੇਰਾ ਕਿਹੜਾ
ਆਂਟੀ, ਪਿੱਛੋਂ ਫਰੂਟ ਆ।
ਹਾਂ ਦਿੰਨੀ, ਇੱਕ ਮਿੰਟ ਰੁਕ ਜਾਓ, ਸਾਰਿਆਂ ਨੂੰ ਖਵਾਉਂਦੇ ਆ।
ਯਾਰ, ਪਲੇਟਾਂ ਲੈ ਲਓ।
ਹਾਂ ਆਂਟੀ, ਇਹਦੇ ਦੰਦ ਤਿੱਖੇ ਆ।
ਲੈ ਫੜ ਅੰਬਰ।
ਕੀ?
ਆਏ ਹਾਏ, ਆ ਚੱਕ, ਤੇਰੇ ਉੱਤੇ ਡਿੱਗ ਗਿਆ ਤੇ।
ਆ ਤੇਰਾ ਵਾ।
ਮੈਂ ਸੱਚ ਦੱਸਾਂ, ਇੱਥੇ ਰੋਜ਼ ਹੀ ਆ।
ਮੰਮਾ, ਮੰਮਾ ਜੀ, ਉਹ ਦੋਨੇ ਗਿਫਟ ਖੋਲੋ।
ਆ ਫੜਿਆ, ਆ ਫੜਿਓ,
ਖੋਲਦੀ ਆ, ਖੋਲਦੇ, ਰੁਕ ਜਾ।
ਬਹੁਤ ਗਲਤ ਗੱਲ ਆ,
ਇਹ ਵਾਲਾ ਪਹਿਲੇ ਖੋਲੇਗੀ।
ਆ ਫੜੀ ਤੂੰ ਫੜ ਯਾਰ।
ਪਹਿਲੇ ਆਲਾ ਗਿਫਟ ਖੋਲੋ। ਹਾਂ, ਪਹਿਲੇ ਆਲਾ ਗਿਫਟ ਖੋਲੋ।
ਦੋਸਤੋ ਗਿਫਟ ਖੋਲਣ ਲੱਗੇ।
ਬਹੁਤ ਗਲਤ ਗੱਲ ਆ।
ਉਹ ਨੰਨੇ ਦਾ ਵਾ, ਉਹ ਮੇਰਾ ਵਾ।
ਮੈਨੂੰ ਨਹੀਂ ਫਰੂਟ ਖਵਾਇਆ। ਬਸ ਜਲਦੀ ਉਹ ਜਲਦੀ ਕੱਟ ਕੇ ਲੈ ਕੇ ਆਓ ਯਾਰ।
नन्हे रुक जा, नन्हे रुक जा, मम्मा खोलेंगे।
ਓਏ ਆ ਮੀਨਾ, ਮੀਨਾ, ਉਹ ਪਲੇਟਾਂ
ਮੇਰਾ ਮੋਤੀ
ਓਏ ਰੋਜ਼ ਵੀ ਰੀਤੇ, ਰੋਜ਼ ਵੀ
ਆਈ ਉੱਥੇ ਟੇਬਲ ਤੇ ਰੱਖ।
नहीं, वो प्लेटा पकड़ानी वो वाला।
ਰੋਜ਼ ਮੇਰਾ ਵਾ ਬਈ।
ਰੋਜ਼ ਇੱਥੇ ਲਾਣਾ ਮੈਂ
ਆ ਲੈ ਫੜ ਮਨਿੰਦਰ।
ਮੈਂ ਲੈਣਾ ਵਾ ਰੋਜ਼,
ਮੈਂ ਨਹੀਂ ਖਾਣਾ ਮਿੱਠਾ, ਬਸ ਤੁਹਾਨੂੰ ਪਤਾ ਲੱਗਾ
ਲੈਣਾ ਹੈ।
ਮੈਂ ਲੈਣਾ ਰੋਜ਼।
ਮੀਨਾ, ਉਹਦੇ ਟੇਬਲ ਤੇ ਰੱਖ, ਰੌਲਾ ਪਾ ਦੇਣਾ।
ਉਹ ਵੀ ਲਾਈ
ਆ ਫੜ ਲੈ।
ਤੁਸੀਂ ਮੈਨੂੰ ਦਿਖਾਈ ਜਾਂਦੇ, ਮੈਂ ਤੁਹਾਨੂੰ ਦਿਖਾਈ ਜਾਂਦੀ ਆ।
ਦੋਸਤੋ ਇਹ ਤਾਂ ਗਿਫਟ ਰੋਜ਼ ਨਿਕਲਿਆ।
ਦਿਖਾਈ
ਹੈਪੀ ਬਰਥਡੇ ਕਹਿੰਦਾ
ਗਾਇਸ,
ਕਿਹੜਾ ਵਾ?
ਬੜਾ ਮੰਮਾ, ਹੈਪੀ ਬਰਥਡੇ।
ਤੁਹਾਡਾ ਵਾ, ਤੁਹਾਡਾ ਵਾ। ਛੇਤੀ ਖੋਲੋ, ਛੇਤੀ ਛੇਤੀ।
ਆ ਗੁਰਵੀਰ ਨੂੰ ਦੇਖੋ।
ਉਹ ਕਿਹਦਾ ਵਾ?
ਉਹ ਉਹਦਾ ਵਾ, ਉਹ ਨੰਨੇ ਦਾ ਵਾ ਤਾਂ।
ਅੱਛਾ, ਇਹ ਚੂਚੇ ਨੇ ਨੀ ਦਿੱਤਾ।
ਮੈਨੂੰ ਤਾਂ ਨਹੀਂ।
ਹਾਏ ਹਾਏ, ਰੀਤ ਦੇ ਬੱਚੇ ਹਰ ਜੰਬਰ
ਮੈਂ ਪਹਿਲੇ ਹੀ ਕਿਹਾ ਸੀ ਇੱਥੇ ਰੋਜ਼ ਹੋਊਗਾ।
ਹੱਲ ਰੱਖ ਲੀਆਂ, ਹੱਲ ਰੱਖ ਲੀਆਂ। ਨਹੀਂ ਬਸ।
ਲੈ ਫੜ
ਹੈ
ਦੋਸਤੋ, ਚਾਕਲੇਟ ਦਾ ਰੌਲਾ ਪੈ ਗਿਆ ਤੇ ਹੁਣ ਤੁਹਾਨੂੰ ਆਪਾਂ ਸਾਰਾ ਨਾ ਕੰਮ ਨਿਬੇੜ ਕੇ ਇੱਕ ਵਾਰੀ ਫੇਰ ਮਿਲਦੇ ਆ।
ਸਾਰੇ ਇਹ ਚੁੱਪ ਚੁੱਪ, ਕੁਛ ਕਹਿ ਰਿਹਾ।
ਆ ਵਾਲੀ
ਆ ਦੇਖੋ ਗਾਇਸ, ਮੈਂ ਮੰਮਾ ਨੂੰ ਰੋਜ਼ ਦਿੱਤਾ ਵਾ।
ਅੱਛਾ,
ਖਾ ਲਓ ਤੁਸੀਂ ਵੀ।
ਸੋਹਣੇ ਆ ਸਾਰੇ ਗਿਫਟ ਗਾਇਸ, ਬਹੁਤ ਸਾਰੇ ਗਿਫਟ ਮਿਲੇ ਆ।
ਹੈ
ਆ ਦੇਖੋ ਇੱਧਰ, ਹੈਲੋ ਹੈਲੋ, ਇੱਧਰ ਦੇਖੋ, ਫੁੱਲ ਹੀ ਫੁੱਲ ਹੋਏ ਪਏ। ਇੱਧਰ ਦੇਖੋ ਇੱਧਰ, ਇੰਨੇ ਫੁੱਲ ਤੈਨੂੰ ਦਿੱਤੇ ਆ ਕਿਸੇ ਨੇ? ਦੱਸ ਦੇ ਮੈਨੂੰ। ਲੈ ਆ ਦੇਖ ਲੈ ਇੱਧਰ।
ਇਹ ਆਪ ਹੀ, ਮੇਰੇ ਗੱਲ ਸੁਣੋ, ਇਹ ਆਪ ਹੀ ਖਰੀਦ ਕੇ ਲਿਆਏ, ਹੁਣ ਆਪ ਹੀ ਦਿਖਾਈ ਜਾਂਦੇ, ਕਹਿੰਦੇ ਦਿੱਤੇ ਮੈਨੂੰ।
ਨਾ, ਮੈਂ ਇੱਕ ਵੀ ਫੁੱਲ ਨਹੀਂ ਖਰੀਦਾ।
ਨਹੀਂ ਦੀਦੀ, ਨਹੀਂ ਖੜੇ।
ਉਹ ਦੀਦੀ ਨੂੰ ਜੈਲਸੀ ਹੋ ਰਹੀ, ਦੀਦੀ ਨੂੰ ਨਹੀਂ ਮਿਲੇ।
ਮੈਨੂੰ ਦਿਖਾਈ
ਆਏ ਦੇਖੀ, ਆ ਆ ਮਨਿੰਦਰ ਲਿਆਇਆ, ਆ ਅਮਰ ਨੇ ਆਪ ਬਣਾਇਆ, ਆ ਦੇ ਬੋਤਲ ਕੱਟ ਕੇ ਆ ਇਹ ਬਣਾਇਆ,
ਤੁਹਾਨੂੰ ਨਹੀਂ ਪਤਾ।
ਹਾਂ, ਸੀਟ ਚਲਾ ਲਈ ਮੇਰਾ।
ਆ ਚੂਚੂ ਲਿਆਇਆ, ਆ ਰੀਤ ਲਿਆਈ ਆ, ਆਹ
ਇਹ
ਆਹ ਪਹਿਲਾਂ ਦਾ ਹੀ ਆ,
ਆ ਵੀ ਚੂਚੂ ਲਿਆ। ਇਹ ਨਹੀਂ ਦਿਖਾਏ ਗਏ। ਆਹ ਵਾਲੇ, ਆਹ ਵਾਲੇ,
ਉਹ ਪੁਰਾਣਾ ਹੀ ਆ, ਆ ਵੀ ਪੁਰਾਣਾ ਹੀ ਆ।
ਉਹ ਹੁਣ ਲਿਆਂਦਾ,
ਆਹ ਵਾਲੇ ਹੁਣ ਲਿਆਂਦੇ ਆ।
ਆਲਾ ਹੁਣ ਲੈਂਦਾ ਪਹਿਲਾਂ ਆ ਦੁਬਾਰਾ ਲੈਂਦਾ ਵਾਲਾ।
ਆਹ ਵਾਲਾ ਹੁਣ ਲਿਆਂਦਾ ਵਾ, ਇਹ
ਕਿਉਂ ਯਾਰ, ਚੂਚੂ ਨੇ ਨਹੀਂ ਦਿੱਤਾ ਸੀ?
ਨਹੀਂ ਨਹੀਂ, ਇਹ ਹੋਰ ਆ।
ਦੁਬਾਰਾ ਲਿਆਂਦੇ, ਦੋ ਪਏ ਆ ਉਹ।
ਉਹਦੇ ਸਿਰ 'ਚ ਗਲੀ ਹੋਈ ਸੀ ਨਾ, ਇਹਦੇ ਨਹੀਂ ਹੋਈ ਕਿਤੇ।
ਨਹੀਂ ਇਹ
ਇਹ ਨਵਾਂ ਆਇਆ, ਉਹਦੇ ਗਲੀ ਹੋਈ ਸੀ ਸਿਰ 'ਚ।
ਆਏ।
ਲੈ ਅੰਬਰ, ਤੈਨੂੰ ਪਹਿਲਾਂ ਮਿਲਿਆ ਵਾ।
ਤੇ ਚਲੋ ਦੋਸਤੋ, ਆਪਾਂ ਸਾਰਾ ਕੰਮ ਨਿਬੇੜ ਕੇ ਫੇਰ ਮਿਲਦੇ ਆਪਾਂ।
ਖਾ ਪੀ ਕੇ ਫੇਰ ਮਿਲਦੇ ਆ।
ਨਵੇੜ ਦਾ।
ਦੋਸਤੋ, ਆਪਾਂ Valentine day ਮਨਾ ਕੇ ਹਟ ਚੁੱਕੇ ਆ, ਮੰਮਾ ਸਾਡੇ ਆ ਪਏ ਨੇ।
ਹੈਲੋ ਗਾਇਸ।
ਗਾਇਜ਼, ਮੈਨੂੰ ਤਾਂ Valentine ਦੇਖ ਕੇ ਨਾ ਮੈਂ ਇਮੋਸ਼ਨਲ ਹੋ ਗਿਆ ਸੀਗਾ, ਪਤਾ ਨਹੀਂ ਕਿਉਂ ਮੇਰਾ ਦਿਲ ਭਰ ਗਿਆ ਸੀਗਾ,
ਕਿਉਂ, ਕਿਹੜੀ ਖੁਸ਼ੀ 'ਚ ਭਰ ਗਿਆ ਸੀ?
ਪਤਾ ਨਹੀਂ। ਫਿਰ ਮੈਂ ਗਾਇਜ਼ ਰੋ ਪਈ ਕਿਉਂਕਿ ਗਾਇਜ਼ ਮੈਂ ਪਹਿਲੀ ਵਾਰੀ ਆਪਦੀ ਜ਼ਿੰਦਗੀ 'ਚ Valentine day ਮਨਾਇਆ। ਮੈਂ ਕਦੀ ਨਹੀਂ ਆਹ ਕੁਛ ਕੀਤਾ। ਮੰਮੀ ਨੇ ਤਾਂ ਹਰ ਵਾਰੀ ਵਿਸ਼ ਕਰਦਾ ਸੀਗਾ ਵੀ ਕਹਿ ਦੇਣਾ ਵੀ ਮੰਮਾ ਹੈਪੀ Valentine day, chocolate ਲਿਆ ਦੇਣੀ, ਰੋਜ਼ ਲਿਆ ਦੇਣਾ, ਸਾਰਾ ਕੁਛ ਕਰਦੇ, ਪਰ ਕਿ ਇਸ ਵਾਰੀ ਅਲੱਗ ਹੀ ਹੋ ਗਿਆ। ਪਰ ਮੈਂ ਬਣਾਇਆ ਚੂਚੂ ਨਾਲ ਪਹਿਲੀ ਵਾਰੀ ਬਣਾਇਆ ਨਾ।
ਤੇ ਚੱਜ ਨਾਲ ਤਾਂ ਬੋਲ ਲਾ।
ਗਾਇਜ਼, ਮੈਂ ਤਾਂ ਫੀਲਿੰਗਸ ਬਿਆਨ ਨਹੀਂ ਹੁੰਦੀਆਂ ਪਈਆਂ ਨਾ, ਤੁਸੀਂ ਸਮਝ ਸਕਦੇ ਹੋ। Love you. ਉਹ ਗਾਇਜ਼, ਮੈਨੂੰ ਬਾਹਰੋਂ ਬਾਅਦ ਹੈ ਗਾਇਜ਼, ਮੈਂ ਚੱਲਾ ਸੀ ਜਗਰਾਤੇ ਤੇ, ਜਗਰਾਤੇ ਤੋਂ ਆ ਕੇ ਮਿਲਦੇ ਹਾਂ ਤੁਹਾਨੂੰ ਆਪਾਂ।
ਬਾਜਾਂ ਹੀ ਬਹੁਤ ਪੈਂਦੀਆਂ ਨੇ ਮੰਤਰੀ ਵਾਂਗੂ।
ਲਾਈਕ ਕਮੈਂਟ ਸ਼ੇਅਰ ਕਰ ਦਿਓ ਤੁਸੀਂ ਇੱਥੇ ਤੱਕ ਲੋਕ ਦੇਖਦੇ ਪਏ, ਸ਼ੇਅਰ ਜ਼ਰੂਰ ਕਰ ਦਿਓ।